ਮੁਰਦਾਬਾਦ। ਸਿਵਲ ਸਰਜਨ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਸਰਜਨ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਵਿਜੀਲੈਂਸ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਜੀਲੈਂਸ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਜੀਲੈਂਸ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਜੀਲੈਂਸ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਝੂਠਾ ਪਾਇਆ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਜੀਲੈਂਸ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਿਜੀਲੈਂਸ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਝੂਠੇ ਪਾਏ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅੱਜ ਦਾ ਜਿਹੜਾ ਇਹ ਸਾਡਾ ਧਰਨਾ ਹੈ, ਸਾਡੇ ਜਿਹੜੇ ਆਪਣੇ ਰਾਜ ਸਿੰਘ ਵਾਰਡ ਅਟੈਂਡੈਂਟ ਜਿਹੜੇ ਲਿੰਗ ਜਾਂਚ ਦਾ ਨਿਰਧਾਰਨ ਟੀਮ ਦੇ ਨਾਲ ਗਏ ਸੀਗੇ ਕਿ ਉੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਉੱਥੇ ਜਿਹੜਾ ਪਾਤੜਾਂ ਪਟਿਆਲੇ ਸ਼ਹਿਰ ਦੇ ਵਿੱਚ ਉੱਥੇ ਕੋਈ ਮੋਬਾਈਲ ਵੈਨ ਆ ਜਿਹੜੀ ਕਿ ਇੱਦਾਂ ਲਿੰਗ ਨਿਰਧਾਰਨ ਟੈਸਟ ਕਰਦੀ ਹੈ ਅਤੇ ਉੱਥੇ ਇੱਥੋਂ ਇੱਕ ਆਪਣੀ ਟੀਮ ਤਿਆਰ ਕੀਤੀ ਗਈ ਸੀ। ਟੀਮ ਦੇ ਤਹਿਤ ਉਹ ਬੰਦੇ ਨੂੰ ਵਿੱਚ ਟੀਮ ਦੇ ਵਿੱਚ ਲਿਆ ਗਿਆ ਸੀ ਅਤੇ ਉਹ ਉੱਥੇ ਆਪਣੇ ਟੀਮ ਦੇ ਵਿੱਚ ਬਾਕੀ ਮੈਂਬਰ ਸੀ ਜਿਹੜੇ, ਉਹ ਤਾਂ ਆਪਣੀ ਆਪਣੀ ਉੱਥੋਂ ਮਤਲਬ ਵਾਪਸ ਆ ਗਏ, ਪਰ ਜਦੋਂ ਕਿ ਜਿਹੜਾ ਰਾਜ ਸਿੰਘ ਸੀਗਾ ਉੱਥੇ ਟੀਮ ਦੇ ਵਿੱਚ ਉਹਨੂੰ ਮਤਲਬ ਉੱਪਰੋਂ ਵਿਜੀਲੈਂਸ ਦਾ ਟਰੈਪ ਮਰਵਾ ਕੇ ਉਹਨੂੰ ਮਤਲਬ ਫੜ ਲਿਆ ਗਿਆ, ਅਰੈਸਟ ਕਰ ਲਿਆ, ਹਾਂਜੀ।
ਅਰੈਸਟ ਕਰ ਲਿਆ।
ਅਤੇ ਇਸ ਕਰਕੇ ਇਸੇ ਧਰਨੇ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਵੀ ਹੜਤਾਲ ਸਾਡੀ ਜਿਹੜੀ ਇਸੇ ਕਰਕੇ ਹੋਈ ਹੈ ਕਿ ਵੀ ਜਿਹੜਾ ਰਾਜ ਸਿੰਘ ਆ ਉਹਨੂੰ ਰਿਹਾ ਕੀਤਾ ਜਾਵੇ, ਤਾਂ ਜੋ ਮਤਲਬ ਇਹ ਅੱਗੇ ਇਸ ਤਰ੍ਹਾਂ ਦੀ ਜਿਹੜੀ ਪ੍ਰੋਟੈਕਸ਼ਨ ਆ ਉਹ ਅੱਗੇ ਜਾਰੀ ਰਹੇ।
ਮੈਡਮ, ਜਿਹੜੀ ਰੇਡ ਹੋਈ ਆ ਉਹ ਪਾਤੜਾਂ ਗਈ ਸੀ, ਮੋਹਾਲੀ ਪੁਲਿਸ ਫਿਰ ਕਿਵੇਂ ਆ ਗਈ ਉੱਥੇ?
ਮੋਹਾਲੀ ਇਹ ਇਨਫੋਰਮੇਸ਼ਨ ਸ਼ਾਇਦ ਉਹਨਾਂ ਨੂੰ ਕਿਸੇ ਨੇ ਪਹਿਲਾਂ ਦਿੱਤੀ ਹੋਊਗੀ ਜਾਂ ਫਿਰ ਉਹ ਵਿੱਚ ਰਲੇ ਹੋਣਗੇ, ਕੋਈ ਡਾਕਟਰ ਰਲੇ ਹੋਣਗੇ ਜਾਂ ਵਿਜੀਲੈਂਸ ਵਾਲੇ ਰਲੇ ਹੋਣਗੇ, ਕੁਛ ਨਾ ਕੁਛ ਤਾਂ ਗੜਬੜ ਹੋਊਗੀ, ਕਿਉਂਕਿ ਇਹ ਮਸਲਾ ਤਾਂ ਸਿਰਫ ਸਾਡੇ ਹਸਪੀਟਲ ਦਾ ਸੀ ਅਤੇ ਇੱਥੋਂ ਤੱਕ ਕਿ ਮੋਹਾਲੀ ਵਾਲਿਆਂ ਨੂੰ ਕਿਵੇਂ ਪਤਾ ਲੱਗਾ, ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਕਿ ਵੀ ਉਹਨਾਂ ਨੂੰ ਇਨਫੋਰਮੇਸ਼ਨ ਕਿਵੇਂ ਪਹੁੰਚੀ।
ਤੇ ਤੁਸੀਂ ਇਸ ਸੰਬੰਧ 'ਚ ਸਿਵਲ ਸਰਜਨ ਜਾਂ ਸੈੱਲ ਦੇ ਇੰਚਾਰਜ ਸਾਹਿਬ ਨੂੰ ਮਿਲੇ, ਡਾਕਟਰ ਸਾਹਿਬ ਨੂੰ?
ਹਾਂਜੀ, ਉਹ ਮਿਲੇ ਆ, ਇਹਨਾਂ ਸਾਡੀ ਮੀਟਿੰਗ ਵੀ ਹੋਈ ਆ, ਪ੍ਰਧਾਨ ਸਾਹਿਬ ਸਾਡੇ ਵੀ ਮਿਲ ਕੇ ਆਏ ਆ, ਡਾਕਟਰ ਸਾਹਿਬ ਵੀ ਗਏ ਸੀਗੇ ਅਤੇ ਉਹਨਾਂ ਨੇ ਇਹ ਕਿਹਾ ਕਿ ਵੀ ਉਹ ਆਪਣਾ ਜਿਹੜਾ ਅੱਗੇ ਮਤਲਬ ਜੋ ਵੀ ਉਹਨਾਂ ਨੇ ਕਰਨਾ ਲਿਖਤੀ ਕਾਰਵਾਈ ਉਹ ਕਰ ਰਹੇ ਆ ਅਤੇ ਉਹ ਭੇਜ ਰਹੇ ਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ ਜਾਂ ਉਹ ਗਲਤ ਆ ਟੀਮ ਦੇ ਵਿੱਚ ਇਸ ਤਰ੍ਹਾਂ ਉਹਨੇ ਕਦਮ ਨਹੀਂ ਸੀ ਕੀਤਾ ਕਿ ਉਹ ਆਪਣੀ ਟੀਮ ਦੇ ਪ੍ਰਤੀ ਗਿਆ ਸੀਗਾ, ਨਾ ਕਿ ਉਹਨੇ ਕੋਈ ਇਸ ਤਰ੍ਹਾਂ ਦੀ ਉੱਥੇ ਕਾਰਵਾਈ ਕਰਨ ਗਿਆ ਸੀਗਾ ਕਿ ਉਹਨੂੰ ਜਾਣਬੁੱਝ ਕੇ ਫਸਾਇਆ ਜਾਵੇ।
ਮੈਡਮ, ਜਿਸ ਤਰ੍ਹਾਂ ਵਿਜੀਲੈਂਸ ਕਿਸੇ ਬੰਦੇ ਨੂੰ ਅਰੈਸਟ ਕਰਦੀ ਹੈਗੀ ਹੈ ਤੇ ਉਹਨਾਂ ਕੋਲੇ ਸਬੂਤ ਹੋਣਾ ਚਾਹੀਦਾ, ਕੋਈ ਪ੍ਰੂਫ ਹੋਣਾ ਚਾਹੀਦਾ। ਕੀ ਤੁਹਾਡਾ ਜਿਹੜਾ ਮੁਲਾਜ਼ਮ ਸੀ, ਉਹਦੇ ਕੋਲ ਕੋਈ ਚੀਜ਼ ਹੈਗੀ ਸੀ, ਪੈਸੇ ਜਾਂ ਕੋਈ ਡਰਿਲਿੰਗ ਜਾਂ ਦੇ ਨਾਲ ਕੋਈ ਔਜ਼ਾਰ ਜਿਹੜਾ ਹੁੰਦਾ?
ਉਹ ਤਾਂ ਟੀਮ ਨੇ ਨਿਰਧਾਰਤ ਕੀਤਾ ਹੋਊਗਾ, ਕੋਈ ਪੈਸੇ ਦੇ ਕੇ ਭੇਜੇ ਹੋਣਗੇ ਤਾਂ ਹੀ ਉਹ ਸੈਕਸ ਡਿਟਰਮੀਨੇਸ਼ਨ ਵਾਸਤੇ ਉਹ ਬੰਦੇ ਨੂੰ ਸਿਲੈਕਟ ਕੀਤਾ ਸੀ ਕਿ ਵੀ ਉੱਥੇ ਜਾ ਕੇ ਜਾਂ ਉਹ ਡਾਕਟਰ ਨੂੰ ਮਤਲਬ ਕੁਛ ਪੈਸੇ ਜਿਹੜੇ ਦੇਣੇ ਸੀਗੇ, ਹੋ ਸਕਦਾ ਇਹਨਾਂ ਨੇ ਕੁਛ ਦੇ ਕੇ ਭੇਜਿਆ ਹੋਵੇ ਕਿ ਉਹ ਪੈਸੇ ਉਹਨੂੰ ਦੇਣੇ ਹੋਣ। ਇਹਦੇ ਬਾਰੇ ਮੈਨੂੰ ਪ੍ਰੋਪਰ ਜਾਣਕਾਰੀ ਉਲਟਾ ਇਸ 'ਤੇ ਪਾ ਦਿੱਤਾ।
ਅੱਛਾ, ਉਲਟਾ ਇਸ 'ਤੇ ਪਤਾ।
ਸਿਹਤ ਵਿਭਾਗ ਦੇ PNDT cell ਨੂੰ ਵੱਖ-ਵੱਖ ਮੁਖਬਰਾਂ ਤੋਂ ਕੁਛ ਸੂਚਨਾਵਾਂ ਮਿਲਦੀਆਂ ਨੇ, ਜਿਨ੍ਹਾਂ ਦੇ ਆਧਾਰ ਦੇ ਉੱਤੇ ਇਹ PNDT cell ਆਪਣੇ ਤੌਰ ਦੇ ਉੱਤੇ, ਆਪਣੇ ਪੱਧਰ ਦੇ ਉੱਤੇ ਛਾਪੇਮਾਰੀ ਕਰਦਾ ਹੈ।
ਕੀ ਹੁੰਦਾ ਪੀ
ਇਹ ਛਾਪੇਮਾਰੀ ਖਾਸ ਕਰਕੇ ਉਹਨਾਂ ਸੂਚਨਾਵਾਂ 'ਤੇ ਆਧਾਰਿਤ ਹੁੰਦੀ ਹੈ ਜਿੱਥੇ ਸਾਨੂੰ ਪਤਾ ਲੱਗਦਾ ਹੈ ਕਿ ਕਿਸੇ ਥਾਂ ਦੇ ਉੱਤੇ ਕੋਈ ਸੈਕਸ ਡਿਟਰਮੀਨੇਸ਼ਨ ਦੇ ਕੇਸ ਸਾਹਮਣੇ ਆਉਂਦੇ ਨੇ, ਹਾਂ, ਲਿੰਗ ਜਾਂਚ ਦੇ ਮਸਲੇ ਸਾਹਮਣੇ ਆਉਂਦੇ ਨੇ ਜਦੋਂ, ਤਾਂ ਉਸ ਥਾਂ 'ਤੇ ਉਹਨਾਂ ਸੂਚਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਤਰ੍ਹਾਂ ਦੇ ਛਾਪੇਮਾਰੀ ਕੀਤੀ ਜਾਂਦੀ ਹੈ ਅਕਸਰ ਹੀ।
ਲਿੰਗ ਜਾਂਚ।
ਅਤੇ ਇਸੇ ਪ੍ਰੋਗਰਾਮ ਤਹਿਤ ਇੱਕ ਛਾਪੇਮਾਰੀ ਪਟਿਆਲਾ ਜ਼ਿਲ੍ਹੇ ਦੇ ਪਾਤੜਾਂ ਬਲੋਕ ਵੱਲ ਕੀਤੀ ਗਈ ਸੀ ਕੱਲ੍ਹ, ਜਿਹਦੀ ਅਗਵਾਈ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ, ਜਿਹੜੇ ਕਿ PNDT cell ਦੇ ਇੰਚਾਰਜ ਹੁੰਦੇ ਨੇ, ਉਹਨਾਂ ਦੀ ਟੀਮ ਦੁਆਰਾ ਕੀਤੀ ਗਈ ਸੀ। ਟੀਮ ਦੇ ਕਈ ਮੈਂਬਰ ਹੁੰਦੇ ਨੇ। ਉਹਨਾਂ ਟੀਮ ਦੇ ਵਿੱਚੋਂ ਸ਼ਾਮ ਨੂੰ ਕੱਲ੍ਹ ਜਿਹੜਾ ਸਾਡਾ ਇੱਕ ਦਰਜਾ 4 ਵਾਰਡ ਅਟੈਂਡੈਂਟ ਸੀਗਾ ਰਾਜ ਸਿੰਘ, ਉਹਦੇ ਲਾਪਤਾ ਹੋਣ ਦਾ ਸਾਨੂੰ ਮਸਲਾ ਸਾਹਮਣੇ ਆਇਆ, ਜਿਹਦੀ ਪੜਤਾਲ ਕਰਨ 'ਤੇ ਸਾਨੂੰ ਪਤਾ ਲੱਗਿਆ ਕਿ ਉਹਦੇ 'ਤੇ ਇੱਕ ਅਲੱਗ ਤਰ੍ਹਾਂ ਦਾ ਟਰੈਪ ਵਿਛਾ ਕੇ ਵਿਜੀਲੈਂਸ ਵਿਭਾਗ ਦੁਆਰਾ ਉਹਨੂੰ ਆਪਣੇ ਕਬਜ਼ੇ 'ਚ ਲਿਆ ਗਿਆ।
ਨਹੀਂ, ਉਹ ਟੀਮ 'ਚ ਸ਼ਾਮਿਲ ਸੀ?
ਉਹ ਟੀਮ ਦਾ ਮੈਂਬਰ ਸੀਗਾ।
ਜੀ, ਫਿਰ ਉਹਨੂੰ ਲੈ ਲਿਆ ਜੀ?
ਠੀਕ ਹੈ। ਇਹੀ ਮਸਲਾ, ਇਹੀ ਸਾਡਾ ਮਸਲਾ ਹੈ, ਇਹੀ ਸਾਡਾ ਸਵਾਲ ਹੈ ਵੀ ਉਹ ਇੱਕ ਟੀਮ ਦਾ ਮੈਂਬਰ ਹੁੰਦੇ ਹੋਏ ਇੱਕ ਜ਼ਿੰਮੇਵਾਰੀ ਤਹਿਤ ਭੇਜਿਆ ਗਿਆ ਸੀ। ਉਸ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕਰਨ ਤੋਂ ਪਹਿਲਾਂ ਸੰਬੰਧਿਤ ਟੀਮ ਜੋ ਵੀ ਉਹਦੇ 'ਤੇ ਕਾਰਵਾਈ ਕਰਨ ਆਈ ਸੀ, ਉਸ ਟੀਮ ਦੇ ਇੰਚਾਰਜ ਨਾਲ ਗੱਲ ਕਰਦੀ, ਆਪਣਾ ਮਸਲਾ ਉਹਨਾਂ ਸਾਹਮਣੇ ਪੇਸ਼ ਕਰਦੀ, ਟੀਮ ਇੰਚਾਰਜ ਨੂੰ ਆਪਣੇ ਭਰੋਸੇ 'ਚ ਲੈ ਕੇ ਕਰਦੀ, ਪਰ ਅਜਿਹਾ ਕੁਛ ਨਹੀਂ ਹੋਇਆ। ਇਸ ਕਰਕੇ ਸਾਨੂੰ ਇਹ ਲੱਗਦਾ ਹੈ ਕਿ ਇਹ ਇਸ ਤਰ੍ਹਾਂ ਦੀ ਕਾਰਵਾਈ ਕਰਨ ਵੇਲੇ ਕਿਸੇ ਵੀ ਤਰ੍ਹਾਂ ਦੇ ਰੂਲਾਂ ਨੂੰ ਸਾਹਮਣੇ ਨਹੀਂ ਰੱਖਿਆ ਗਿਆ। ਵਿਜੀਲੈਂਸ ਵਿਭਾਗ ਦੀ ਇਸ ਕਾਰਵਾਈ ਨੂੰ ਅਸੀਂ ਸਹੀ ਨਹੀਂ ਮੰਨਦੇ।
ਫਿਰ ਅੱਜ
ਜੇਕਰ ਇਹ ਮਸਲਾ ਕਿਸੇ ਤਰ੍ਹਾਂ ਦੇ ਕਿਸੇ ਮੁਲਾਜ਼ਮ ਦੀ ਕਿਸੇ ਤਰ੍ਹਾਂ ਦੀ ਕੋਈ ਸ਼ਮੂਲੀਅਤ ਬਾਰੇ ਸੀ ਤਾਂ ਉਹਦੇ ਬਾਰੇ ਪ੍ਰਤੱਖ ਰੂਪ ਵਿੱਚ ਸਾਹਮਣੇ ਦੱਸਣਾ ਬਣਦਾ ਸੀ ਇਮੀਡੀਏਟਲੀ।
ਜੇ ਇਹ ਕੁਛ ਇਹੋ ਜਿਹਾ ਮਸਲਾ ਨਹੀਂ ਹੈ ਤਾਂ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ ਕਿ ਉਹਨੂੰ ਇਸ ਤਰੀਕੇ ਨਾਲ ਆਪਣੀ ਕਾਰਵਾਈ 'ਚ ਲੈ ਕੇ ਆਉਣਾ ਗਲਤ ਹੈ। ਉਹ ਇੱਕ ਮੁਲਾਜ਼ਮ ਹੈ, ਉਹ ਇੱਕ ਟੀਮ ਦਾ ਮੈਂਬਰ ਸੀ। ਇਸ ਤਰ੍ਹਾਂ ਤਾਂ ਨਾਲ ਇਹ ਤਾਂ ਇੱਕ ਤਰ੍ਹਾਂ ਦਾ ਇਹ ਬੜਾ ਢਾਹੂ ਜਿਹਾ ਕਦਮ ਹੈ, ਜਿਹਦੇ ਕਰਕੇ ਸਾਡੇ ਆਪ ਦੇ ਮਨੋਬਲ ਡਿੱਗਦੇ ਨੇ ਅਤੇ ਲੋਕ ਜਿਹੜੇ ਸਾਡੇ ਕਰਮਚਾਰੀ ਨੇ, ਮੁਲਾਜ਼ਮ ਨੇ, ਉਹ ਇਹੋ ਜਿਹੀਆਂ ਟੀਮਾਂ ਦਾ ਹਿੱਸਾ ਨਹੀਂ ਬਣਨਗੇ। ਇਹ ਕਾਰਵਾਈਆਂ ਸਿਹਤ ਵਿਭਾਗ ਦੇ ਅਕਸ ਨੂੰ ਸੁਧਾਰਨ ਵਾਸਤੇ ਹੁੰਦੀਆਂ ਨੇ, ਨਾ ਕਿ ਵਿਗਾੜਨ ਵਾਸਤੇ। ਇਸ ਕਰਕੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਮਿਲੇ ਸੀ ਵੀ ਉਸ ਵਿਅਕਤੀ ਬਾਰੇ, ਸਾਡੇ ਇਸ ਮੁਲਾਜ਼ਮ ਬਾਰੇ ਸਾਨੂੰ ਥਹੁ ਪਤਾ ਦੱਸਿਆ ਜਾਵੇ, ਉਹਦੇ ਉੱਤੇ ਜੋ ਵੀ ਕੀਤੀ ਗਈ ਕਾਰਵਾਈ ਉਹਦੀ ਡਿਟੇਲ ਸਾਨੂੰ ਦੱਸੀ ਜਾਵੇ ਅਤੇ ਸਾਡੇ ਮੁਤਾਬਕ ਉਹ ਨਿਰਦੋਸ਼ ਹੈ। ਉਹ ਕਿਸੇ ਤਰ੍ਹਾਂ ਦੀ ਹਾਂ ਫਾਲਸ ਟਰੈਪ ਦੇ ਵਿੱਚ ਉਹਨੂੰ ਸ਼ਿਕਾਰ ਬਣਾਇਆ ਗਿਆ ਅਤੇ ਉਸ ਕਰਕੇ ਉਹਨੂੰ ਇਮੀਡੀਏਟਲੀ ਸਾਡੇ ਜਿਹੜੇ ਸਪੁਰਦ ਕੀਤਾ ਜਾਵੇ।
ਨਹੀਂ, ਉਹਨਾਂ ਕੋਲ ਬਰਾਮਦ ਵੀ ਨਹੀਂ ਆਇਆ ਕੁਛ?
ਨਹੀਂ, ਸਾਡੇ ਕੋਲ ਇਹ ਜਾਣਕਾਰੀ ਅਧੂਰੀ ਹੈ ਜੀ, ਸਾਨੂੰ ਪੁਖਤਾ ਜਾਣਕਾਰੀ ਨਹੀਂ ਹੈ, ਕਿਉਂਕਿ ਇਹ ਬਹੁਤ ਤੀਜੇ ਜ਼ਿਲ੍ਹੇ ਦਾ ਮਸਲਾ ਹੈ, ਮੋਹਾਲੀ ਜ਼ਿਲ੍ਹੇ ਦਾ ਮਸਲਾ ਹੈ। ਇਸ ਕਰਕੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਬੇਨਤੀ ਕੀਤੀ ਸੀ ਆਪਦੀ ਅਤੇ ਨਾਲ ਅਸੀਂ ਇੱਕ ਇਹ ਵੀ ਚੇਤਾਵਨੀ ਵੀ ਦਿੱਤੀ ਹੈ ਵੀ ਜੇ ਇਹ ਮਸਲਾ ਮਤਲਬ ਕੱਲ੍ਹ ਤੱਕ ਨਹੀਂ ਸੁਧਰਦਾ, ਸ਼ਾਮ ਤੱਕ ਨਹੀਂ ਸੁਧਰਦਾ, ਫਿਰ ਅਸੀਂ ਅੱਗੇ ਹੜਤਾਲ 'ਤੇ ਜਾਵਾਂਗੇ।
ਅੱਛਾ, ਜਿਹੜੇ ਤੁਸੀਂ ਹੜਤਾਲ 'ਤੇ ਬੈਠੇ ਹੋ, ਕਿਹੜੇ ਕਿਹੜੇ ਸ਼ਾਮਿਲ
ਸਾਡੀਆਂ ਸਾਰੀਆਂ ਜਥੇਬੰਦੀਆਂ ਨੇ ਹਸਪਤਾਲ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੇ ਕੇਡਰ ਨਾਲ, ਜਿਹਦੇ ਵਿੱਚ PCMS doctor association ਹੈ, ਨਰਸਿੰਗ ਐਸੋਸੀਏਸ਼ਨ ਹੈ, ਕਲੈਰੀਕਲ ਐਸੋਸੀਏਸ਼ਨ ਹੈ, ਵਾਰਡ ਅਟੈਂਡੈਂਟ ਐਸੋਸੀਏਸ਼ਨ ਹੈ, ਪੈਰਾਮੈਡੀਕਲ ਐਸੋਸੀਏਸ਼ਨ ਹੈ, ਸਾਰੀਆਂ ਯੂਨੀਅਨਾਂ ਜਿੰਨੀਆਂ ਇਸ ਹਸਪਤਾਲ 'ਚ ਕੰਮ ਕਰਦੀਆਂ ਨੇ, ਸਾਂਝੇ ਮੁੱਦੇ 'ਤੇ ਅਸੀਂ ਨਾਲ ਖੜ੍ਹੇ ਹਾਂ।
ਕਿਹੜੇ ਕਿਹੜੇ? ਤੇ ਲੋਕ ਹਰਾਸਮੈਂਟ ਹੋ ਰਹੇ ਤੁਹਾਡੀ ਹੜਤਾਲ ਕਰਕੇ?
ਜਿਹੜੀ ਇਹ ਮਸਲਾ ਕੋਈ ਅਸੀਂ ਆਪਦੇ ਨਿੱਜੀ ਕੰਮਾਂ ਲਈ ਤਾਂ ਕੀਤਾ ਨਹੀਂ ਸੀ ਜੀ। ਲਿੰਗ ਜਾਂਚ ਦਾ ਵਿਸ਼ਾ ਕਿੱਡਾ ਪੇਚੀਦਾ ਹੈ, ਇਹਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ। ਜੇ ਅਸੀਂ ਉਸ ਨੂੰ ਰੋਕਣ ਵਾਸਤੇ ਕੋਈ ਕਦਮ ਉਠਾ ਰਹੇ ਹਾਂ ਤਾਂ ਉਹਨੂੰ ਕਦਮ ਚੱਕਣ ਵਾਲੇ ਜਿਹੜੇ ਵਿਅਕਤੀ ਨੇ ਉਹਨਾਂ ਦੀ ਪ੍ਰੋਟੈਕਸ਼ਨ ਹੋਣੀ ਚਾਹੀਦੀ ਹੈ, ਨਾ ਕਿ ਹਰਾਸਮੈਂਟ। ਇਹ ਤਾਂ ਹਰਾਸਮੈਂਟ ਹੋ ਗਈ। ਇਹ ਕੋਈ ਆਪਣਾ ਨਿੱਜੀ ਕੰਮ ਨਹੀਂ ਸੀਗਾ ਅਤੇ ਨਾ ਹੀ ਇਸ ਵਿੱਚ ਕਿਸੇ ਦੀ ਕੋਈ ਗਲਤ ਸ਼ਮੂਲੀਅਤ ਅਸੀਂ ਮੰਨਦੇ ਹਾਂ। ਇਸ ਕਰਕੇ ਸਰਕਾਰੀ ਫੈਸਲਾ ਹੋਣ ਕਰਕੇ ਸਰਕਾਰੀ ਮੁਲਾਜ਼ਮਾਂ ਦੀ ਪ੍ਰੋਟੈਕਸ਼ਨ ਵੀ ਸਰਕਾਰ ਨੇ ਦੇਣੀ ਬਣਦੀ ਹੈ ਅਤੇ ਇਹੋ ਜਿਹੇ ਮਸਲਿਆਂ 'ਤੇ, ਬੜੇ ਸੰਜੀਦਾ ਮਸਲੇ ਨੇ, ਲੋਕਾਂ ਨੂੰ ਸਾਡੇ ਨਾਲ ਹੋਣਾ ਚਾਹੀਦਾ, ਸਮਝਣੀ ਚਾਹੀਦੀ ਹੈ ਗੱਲ।
ਪ੍ਰਧਾਨ ਜੀ, ਕੀ ਕਹਿਣਾ ਜਿਹੜੇ ਤੁਸੀਂ ਸਰਕਾਰੀ ਹਸਪੀਟਲ 'ਚ ਧਰਨਾ ਦਿੱਤਾ ਹੈਗਾ, ਕੀ ਮੰਗਾਂ ਹੈਗੀਆਂ, ਕੀ ਗੱਲ ਹੈ?
ਸਾਡਾ ਜਿਹੜਾ ਇੱਥੇ ਧਰਨਾ, ਜਿਵੇਂ ਡਾਕਟਰ ਸਾਹਿਬ ਹੋਰਾਂ ਨੇ ਤੁਹਾਨੂੰ ਦੱਸਿਆ ਹੀ ਹੈ, ਸਾਡਾ ਧਰਨਾ ਇਸ ਗੱਲ ਨੂੰ ਲੈ ਕੇ ਹੈ ਵੀ ਵਿਭਾਗ ਵੱਲੋਂ ਇੱਕ ਲਿੰਗ ਜਾਂਚ ਦੇ ਅਧੀਨ ਇੱਕ ਜਾਣੀ ਟੀਮ ਦਾ ਗਠਨ ਕੀਤਾ ਗਿਆ ਸੀ 8 ਤਰੀਕ ਨੂੰ। NHM ਦੇ ਵਿੱਚੋਂ ਉਹ ਪੱਤਰ ਜਾਰੀ ਹੁੰਦਾ ਅਤੇ 9 ਤਰੀਕ ਨੂੰ ਉਸ ਦੇ ਅਧੀਨ ਰਾਜ ਸਿੰਘ, ਜਿਹੜੇ ਕਿ ਇੱਥੇ ਬਾਰ ਅਟੈਂਡੈਂਟ ਨੇ, ਬਾਰ ਅਟੈਂਡੈਂਟ ਦੀ ਨੌਕਰੀ ਨਿਭਾ ਰਹੇ ਨੇ, ਉਹ 9 ਤਰੀਕ ਨੂੰ ਉਸ ਟੀਮ ਦੇ ਵਿੱਚ ਸ਼ਾਮਲ ਹੋ ਕੇ ਉਸ ਰੇਡ ਦੇ ਵਿੱਚ ਸ਼ਾਮਲ ਹੋਏ ਨੇ। ਪਰ ਉੱਥੇ ਕੁਛ ਇਸ ਕਿਸਮ ਦਾ ਘਟਨਾਕ੍ਰਮ ਵਾਪਰਦਾ ਵੀ ਜਿਹੜੇ ਬੰਦਿਆਂ ਨੂੰ ਇਹ ਫੜਨ ਗਏ ਸੀ, ਉਹਨਾਂ ਨੇ ਇਹਨਾਂ ਨੂੰ ਹੀ ਫੜਾਤਾ। ਜਾਣੀ ਉਹਦੇ ਵਿੱਚ ਰਾਜ ਸਿੰਘ ਜਿਹੜਾ ਸੀ ਇਕੱਲਾ ਫੜਿਆ ਜਾਂਦਾ, ਬਾਕੀ ਦੇ 6 ਮੈਂਬਰ ਜਿਹੜੇ ਆ ਉਹ ਵਾਪਸ ਆ ਜਾਂਦੇ ਆ। ਇੱਥੋਂ ਦੇ ਜਿਹੜੇ ਇੰਚਾਰਜ ਨੇ, ਟੀਮ ਇੰਚਾਰਜ ਨੇ, ਉਹਨਾਂ ਨੇ ਇੱਥੋਂ ਤੱਕ ਕੀਤਾ ਵੀ ਘਰਦਿਆਂ ਨੂੰ ਉਹਦੀ ਇਨਫੋਰਮੇਸ਼ਨ ਤੱਕ ਕੋਈ ਨਹੀਂ ਦਿੱਤੀ।
ਵਿਭਾਗ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਵੀ ਰਾਜ ਸਿੰਘ ਕਿੱਥੇ ਹੈ, ਉਹ ਜਾਂ ਕਿਉਂ ਨਹੀਂ ਆ ਸਕਿਆ। ਕੋਈ ਗੱਲ ਜਿਹੜੀ ਆ ਉਹ ਵਿਭਾਗ ਨੂੰ ਨਹੀਂ ਦੱਸੀ। ਆਪ ਇੱਥੇ ਆ ਕੇ ਬੈਠ ਗਏ, ਜਦੋਂ ਕਿ ਇਹਨਾਂ ਦਾ ਹੱਕ ਬਣਦਾ ਸੀ ਵੀ ਇਹ ਉਸ ਵਿਜੀਲੈਂਸ ਟੀਮ ਨੂੰ ਮਿਲਦੇ, ਚਾਹੇ ਉਹ ਮੋਹਾਲੀ ਦੀ ਸੀ, ਚਾਹੇ ਉਹ ਪਟਿਆਲੇ ਦੀ ਸੀ, ਜਿਹੜੀ ਵੀ ਟੀਮ ਸੀ, ਕਿਉਂਕਿ ਇਹ ਇੱਕ ਅਥਾਰਟੀ ਸੀਗੇ, ਇੰਚਾਰਜ ਸੀਗੇ ਉਸ ਟੀਮ ਦੇ। ਉਸ ਦੇ ਬਿਹਾਫ ਦੇ ਉੱਤੇ ਜ਼ਿਲ੍ਹੇ ਦੇ ਜਾਣੀ ਫੈਮਿਲੀ ਪਲੈਨਿੰਗ ਅਫਸਰ ਸੀਗੇ, ਇਹਨਾਂ ਕੋਲੇ ਗਜ਼ਟਡ ਅਫਸਰ ਸੀ, ਇਹ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਪਰ ਇਹਨਾਂ ਨੇ ਅਜਿਹਾ ਨਹੀਂ ਕੀਤਾ। ਜਾਣੀ ਇਸ ਗੱਲ ਤੋਂ ਇਹ ਸ਼ੱਕ ਪੈਦਾ ਹੁੰਦਾ ਵੀ ਇਹਨਾਂ ਨੇ ਜਾਣਬੁੱਝ ਕੇ ਹੀ ਫਸਾਇਆ ਹੋਊ, ਸਮਝ ਲਓ, ਕਿਉਂਕਿ ਨਹੀਂ ਤਾਂ ਇਹ ਜਾ ਕੇ ਉਹਨਾਂ ਨੂੰ ਮਿਲਦੇ, ਆਪਦੀ ਪਰਿਸਥਿਤੀ ਦੱਸਦੇ, ਆਪਦੀ ਸਥਿਤੀ ਕਲੀਅਰ ਕਰਦੇ। ਕੋਈ ਵੀ ਐਡਾ ਕਮਲਾ ਤਾਂ ਹੈ ਨਹੀਂਗਾ ਵੀ ਉਹਨਾਂ ਨੇ ਜਾਣਬੁੱਝ ਕੇ ਪਾਤਾ, ਕਿਉਂਕਿ ਇਹ ਮਿਲੇ ਨਹੀਂ, ਇਸ ਕਰਕੇ ਉਹ ਜਿਹੜਾ ਉਹਦੇ ਤੇ FIR ਦਰਜ ਹੋ ਗਈ। ਮੁਕੱਦਮਾ ਨੰਬਰ 997 ਨੂੰ ਮੋਹਾਲੀ ਦੇ ਵਿੱਚ ਜਿਹੜਾ ਉਹਨਾਂ ਤੇ ਦਰਜ ਹੋ ਗਿਆ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜ਼ਰੂਰ ਇਹ ਅੱਖਾਂ ਪੂੰਝਣ ਦੇ ਮਾਰੇ ਮਤਲਬ ਕੇਸ ਕੂਸ ਜਾਂ ਭੇਜੀ ਜਾਂਦੇ ਆ ਬਣਾ ਕੇ, ਜਿਹਦੀ ਕੋਈ ਵੈਲਿਊ ਨਹੀਂ ਹੈਗੀ, ਕਿਉਂਕਿ ਵਿਜੀਲੈਂਸ ਵਿਭਾਗ ਜਿਹੜਾ ਉਹ ਇਹਨਾਂ ਦੇ ਇਹਨਾਂ ਕੇਸਾਂ ਨੂੰ ਬਿਲਕੁਲ ਨਹੀਂ ਉਹ ਕਰਦਾ। ਜੇ ਮਾਮਲਾ ਕੋਰਟ ਦੇ ਵਿੱਚ ਵਗ ਜਾਂਦਾ ਤਾਂ ਉਹਨੂੰ ਭੁਗਤਣਾ ਪੈਣਾ, ਜਦੋਂ ਕਿ ਉਹਦਾ ਕਸੂਰ ਕੋਈ ਨਹੀਂ ਹੈਗਾ ਬੰਦੇ ਦਾ। ਔਰ ਇਹਨਾਂ ਦੇ ਬੇਵਕੂਫੀ ਦੇ ਕਰਕੇ ਜਾਣੀ ਉਹ ਸਾਡਾ ਮੁੰਡਾ ਜਿਹੜਾ ਉਹ ਫਸ ਗਿਆ ਰਾਜ ਸਿੰਘ। ਉਹਨੂੰ ਛਡਾਉਣ ਵਾਸਤੇ ਅਸੀਂ ਇੱਥੇ ਧਰਨਾ ਲਾਇਆ। ਕੱਲ੍ਹ ਨੂੰ ਵੀ OPD ਸੇਵਾਵਾਂ ਬੰਦ ਰੱਖਾਂਗੇ। ਅੱਜ ਵੀ ਅਸੀਂ 12:30 ਵਜੇ ਤੋਂ ਬਾਅਦ ਬੰਦ ਕੀਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ, ਪੂਰੇ ਜ਼ਿਲ੍ਹੇ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਠੱਪ ਕਰਾਂਗੇ।